ਤੁਸੀਂ ਜਿੰਨੇ ਪੱਤਰਕਾਰ, ਚੈਨਲ ਵਾਲੇ ਵੀਰ ਇੱਥੇ ਆਏ ਹੋ, ਤੁਹਾਡੇ ਚੈਨਲ ਰਾਹੀਂ ਜਿੰਨੇ ਵੀ ਦਰਸ਼ਕ ਜੁੜੇ ਹੋਏ ਨੇ ਇਸ ਵੇਲੇ, ਮੇਰੇ ਵੱਲੋਂ, Darshan Singh tahli ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਪਿਛਲੇ ਦਿਨੀ MLA ਸਰਦਾਰਨੀ ਇੰਦਰਜੀਤ ਕੌਰ ਮਾਨ ਜੀ ਨੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਉਦਘਾਟਨ ਕੀਤੇ। ਪਿੰਡ ਹੀਰਾਂ ਦੇ ਵਿੱਚ ਗਏ, ਉੱਥੇ ਪਿੰਡ ਦੇ ਸਰਪੰਚ ਸਾਹਿਬ ਨੇ ਸਵਾਲ ਚੁੱਕੇ, ਨਾਲ ਹਲਕਾ ਇੰਚਾਰਜ ਨਕੋਦਰ ਤੋਂ ਨਵਜੋਤ ਦਹੀਆ ਜੀ, ਉਹਨਾਂ ਨੇ ਕਿਹਾ ਵੀ ਪਿੰਡ ਨੂੰ ਕੁਛ ਦਿੱਤਾ ਨਹੀਂ ਹੈ, ਉਦਘਾਟਨ ਕਰਨ ਆ ਗਏ, ਸਾਨੂੰ ਪੁੱਛਿਆ ਨਹੀਂ, ਸਰਪੰਚ ਨੂੰ ਅੱਖੋਂ ਓਹਲੇ ਕੀਤਾ ਗਿਆ। ਜਦ ਕਿ ਉੱਥੇ ਮੌਜੂਦਾ ਚਾਰ ਪੰਚ ਸੀ, ਸਾਬਕਾ ਸਰਪੰਚ ਸੀ। ਪ੍ਰਿੰਸੀਪਲ ਸਾਹਿਬ ਨੇ ਸਾਰੇ ਮੋਹਤਬਰ ਵਿਅਕਤੀਆਂ ਨੂੰ, ਸਰਪੰਚ ਸਾਹਿਬ ਨੂੰ ਵੀ ਫੋਨ ਕੀਤਾ, ਪਰ ਉਹ ਨਹੀਂ ਆ ਸਕੇ, ਕਿਉਂਕਿ ਆਪ ਹੀ ਉਹ ਪਾਰਟੀਬਾਜ਼ੀ ਜ਼ਿਆਦਾ ਬਣਾਉਂਦੇ ਨੇ। ਉਹ ਕਹਿੰਦੇ ਸੀ ਦਿੱਤਾ ਕੁਛ ਨਹੀਂ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਸਕੂਲ ਦੇ ਵਿੱਚ 13.5 ਲੱਖ ਰੁਪਈਆ ਲਾ ਕੇ ਉਹਨਾਂ ਨੇ 3 ਸਾਲਾਂ ਦੇ ਵਿੱਚ ਦੋ ਕਮਰੇ ਤਿਆਰ ਕੀਤੇ, ਨਾਲ ਬਾਉਂਡਰੀ ਵਾਲ ਤਿਆਰ ਕੀਤੀ, ਤਦ ਭੈਣ ਜੀ ਪੱਥਰ ਲਾਉਣ ਗਏ। ਉਹਦੇ ਨਾਲ ਦੀ ਨਾਲ ਪਿੰਡ ਦੇ ਵਿਕਾਸ ਵਾਸਤੇ ਉਹਨਾਂ ਨੇ 1 ਕਰੋੜ 40 ਲੱਖ ਦੀ ਉੱਥੇ ਫਿਰਨੀ ਬਣ ਰਹੀ ਆ, ਜਿਹਦੇ ਤਹਿਤ 84 ਲੱਖ ਰੁਪਈਆ ਲੱਗ ਗਿਆ, ਬਾਕੀ ਪੈਸੇ ਲੱਗ ਰਹੇ ਨੇ। ਪੀਣ ਵਾਲੇ ਪਾਣੀ ਦਾ ਪ੍ਰਬੰਧ, ਜਿੱਥੇ ਖਾਸ ਤੌਰ 'ਤੇ ਉਹਨਾਂ ਮੁਹੱਲਿਆਂ ਦੇ ਵਿੱਚ ਜਿਹੜੇ ਗਰੀਬ ਲੋਕ ਹੁੰਦੇ ਨੇ, ਪੰਜ ਮੋਟਰਾਂ ਉਹਨਾਂ ਨੇ ਲਵਾ ਕੇ ਦਿੱਤੀਆਂ। ਇੰਟਰਲੋਕ ਵੀ ਪਹਿਲਾਂ ਆਈ ਆ, ਉਹ ਸਰਪੰਚ ਸਾਹਿਬ ਆਪ ਪਤਾ ਨਹੀਂ ਕੰਮ ਕਰਦੇ ਕਿ ਨਹੀਂ ਕਰਦੇ ਜਾਂ ਨਹੀਂ ਕਰਨਾ ਚਾਹੁੰਦੇ। ਇਸ ਕਾਰਨ ਮੈਂ ਇਸ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਦੇ MLA Inderjit Kaur mann ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਚਾਹੇ ਉੱਥੇ ਉਹਨਾਂ ਦੀ ਪੰਚਾਇਤ ਨਹੀਂ, ਤਦ ਵੀ ਉੱਥੇ ਵਿਕਾਸ ਕਾਰਜ ਕਰਾ ਰਹੇ ਨੇ, ਸਕੂਲਾਂ ਦਾ ਪ੍ਰਬੰਧ ਕਰਾ ਰਹੇ ਨੇ। ਇਸੇ ਤਰ੍ਹਾਂ ਪਿੰਡ ਧਾਲੀਵਾਲ ਦੇ ਵਿੱਚ ਪਿਛਲੇ ਦਿਨੀ ਹਲਕਾ ਇੰਚਾਰਜ ਡਾਕਟਰ ਨਵਜੋਤ ਦਹੀਆ ਜੀ ਨੇ ਸਵਾਲ ਚੁੱਕੇ ਸੀ ਇੱਕ NRI ਨੂੰ ਲੈ ਕੇ। ਇਹ 'ਚ ਕੋਈ ਸ਼ੱਕ ਨਹੀਂ, NRI ਸਾਡੇ ਸਤਿਕਾਰਯੋਗ ਸੀ, ਸਤਿਕਾਰਯੋਗ ਹੈ ਅਤੇ ਸਤਿਕਾਰਯੋਗ ਰਹਿਣਗੇ, ਕਿਉਂਕਿ ਜਿਹੜੇ ਅੱਜ ਸਕੂਲ ਬਚੇ ਹੋਏ ਆ NRI ਦੀ ਬਦੌਲਤ ਅਤੇ ਸਕੂਲ ਟੀਚਰਸ ਦੀ ਬਦੌਲਤ ਬਚੇ ਹੋਏ ਆ। ਸਕੂਲ ਦਾ ਜਿੰਨਾ ਪ੍ਰਬੰਧ ਸੀ NRI ਦੇਖਦੇ ਸੀ। 25 ਸਾਲ ਪਹਿਲਾਂ ਉਹਨਾਂ ਨੇ ਪੈਸੇ ਲਾਏ, ਉਹਨਾਂ ਨੂੰ ਇਸ ਗੱਲ ਦਾ ਗਿਲਾ ਸੀ ਵੀ ਮੈਨੂੰ MLA ਸਾਹਿਬ ਮਿਲੇ ਨਹੀਂ, ਪਰ MLA ਸਾਹਿਬ ਉਹਨਾਂ ਨੂੰ ਜਾਣਦੇ ਨਹੀਂ ਸੀ। MLA ਸਾਹਿਬ ਨੇ ਇਹ ਵੀ ਕਿਹਾ, ਕੋਈ ਗੱਲ ਨਹੀਂ, MLA ਸਾਹਿਬ ਆਪਣੇ ਭਾਸ਼ਣਾਂ ਵਿੱਚ ਹਮੇਸ਼ਾ ਕਹਿੰਦੇ ਆ ਵੀ ਜੇ ਅੱਜ ਸਕੂਲ ਬਚੇ ਆ ਤਾਂ NRI ਦੀ ਬਦੌਲਤ, ਟੀਚਰ ਦੀ ਬਦੌਲਤ। ਉੱਥੇ ਸਫਾਈ ਦਾ ਪ੍ਰਬੰਧ ਕਰਨਾ, ਉੱਥੇ ਕੋਈ ਹੋਰ ਛੋਟੇ ਮੋਟੇ ਖਰਚੇ ਆ, ਟੀਚਰ ਆਪਣੀ ਤਨਖਾਹ 'ਚੋਂ ਕਰਦੇ ਆ। ਇਹ ਭੈਣ ਜੀ ਇੰਦਰਜੀਤ ਕੌਰ ਮਾਨ ਦੇ MLA ਹਲਕਾ ਨਕੋਦਰ ਦੇ ਆਮ ਜ਼ਬਾਨ 'ਤੇ ਇਹ ਗੱਲ ਆ। ਪਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ 2 ਲੱਖ ਰੁਪਈਆ ਉੱਥੇ ਸਕੂਲ ਨੂੰ ਦਿੱਤਾ ਗਿਆ ਔਰ ਨਾਲ ਦੀ ਨਾਲ ਉੱਥੇ ਦੋ ਟੀਚਰ ਘੱਟ ਸੀ। MLA ਸਾਹਿਬ ਦੇ ਧਿਆਨ 'ਚ ਲਿਆਂਦਾ ਵੀ ਦੋ ਟੀਚਰ ਘੱਟ ਆ, ਉੱਥੇ ਦੋ ਟੀਚਰਾਂ ਦਾ ਪ੍ਰਬੰਧ ਹੋ ਗਿਆ। ਮੰਡੇ ਉਹ ਸੋਮਵਾਰ ਜੁਆਇਨ ਕਰ ਜਾਣਗੇ। DO ਨੇ ਸਾਹਿਬ ਨੂੰ ਭੈਣ ਜੀ ਨੇ ਕਹਿ ਦਿੱਤਾ, MLA ਸਾਹਿਬ ਨੇ, ਔਰ ਟੀਚਰਾਂ ਦਾ ਉੱਥੇ ਪੂਰੇ ਟੀਚਰ ਹੋ ਜਾਣਗੇ। ਉਹਦੇ ਨਾਲ ਦੀ ਨਾਲ ਜਿਹੜਾ ਧਾਰੀਵਾਲ ਦੇ ਵਿੱਚ 12 ਲੱਖ ਰੁਪਈਆ ਆਂਗਣਵਾੜੀ ਵਰਕਰ, ਆਂਗਣਵਾੜੀ ਸੈਂਟਰ ਲਈ ਉੱਥੇ ਦਿੱਤਾ ਜਾ ਰਿਹਾ, ਗਰਾਊਂਡ ਲਈ 9.5 ਲੱਖ ਰੁਪਈਆ ਅਤੇ ਪਾਰਕ ਲਈ 7.5 ਲੱਖ ਰੁਪਈਆ ਦਿੱਤਾ ਗਿਆ। ਇਸ ਤੋਂ ਪਹਿਲਾਂ ਉੱਥੇ ਜਿਹੜੇ ਪਾਣੀ ਪੀਣ ਵਾਲੇ ਪਾਣੀ ਲਈ ਪੈਸੇ ਪਏ ਆ 10 ਲੱਖ ਰੁਪਈਆ।
5 ਲੱਖ ਰੁਪਈਆ ਸੈਨੀਟੇਸ਼ਨ ਦਾ ਪਿਆ ਆ ਔਰ 8 ਲੱਖ ਰੁਪਈਆ ਅਨਟਾਈਡ ਫੰਡ ਆ, ਪੰਚਾਇਤ ਜਿੱਥੇ ਮਰਜ਼ੀ ਲਾ ਸਕਦੀ ਆ। ਉਹ ਕਹਿੰਦੇ ਸਾਡੇ ਕੋਲ 1 ਰੁਪਈਆ ਨਹੀਂ। ਅੱਜ ਦੀ ਡੇਟ ਦੇ ਵਿੱਚ ਵੀ ਉਹਨਾਂ ਕੋਲ 23 ਲੱਖ ਰੁਪਈਆ ਉਹਨਾਂ ਦੇ ਖਾਤੇ 'ਚ ਪਿਆ ਆ। ਪਰ ਗੱਲ ਇਹ ਆ ਵੀ ਉਹ ਲਾਉਣਾ ਚਾਹੁਣ ਤਦ ਹੀ ਆ ਨਾ। ਉਹਨਾਂ ਨੇ ਸਿਰਫ ਇੱਕ NRI ਸਾਹਿਬ ਨੂੰ ਢਾਲ ਬਣਾ ਕੇ ਪ੍ਰੈਸ ਕਾਨਫਰੰਸ ਕਰਤੀ, ਸਾਨੂੰ ਸੱਦਿਆ ਨਹੀਂ ਗਿਆ। ਇਸ ਲਈ ਭੈਣ ਜੀ ਇੰਦਰਜੀਤ ਕੌਰ ਮਾਨ MLA ਹਲਕਾ ਨਕੋਦਰ ਉਹਨਾਂ ਨੂੰ ਜਾਣਦੇ ਨਹੀਂ ਸੀ। ਉਹਨਾਂ ਨੇ ਆਪ, ਮੈਂ ਇਸ ਗੱਲ ਦਾ ਤੁਹਾਡੇ ਚੈਨਲ ਰਾਹੀਂ ਯਕੀਨ ਦਿਵਾਉਣਾ ਵੀ MLA ਸਾਹਿਬ ਆਪ ਉਹਨਾਂ ਨਾਲ ਕੰਟੈਕਟ ਕਰਨਗੇ, ਉਹਨਾਂ ਨੂੰ ਬੁਲਾਉਣਗੇ ਵੀ ਦਫ਼ਤਰ ਆਪਣੇ, ਔਰ ਜੇ ਉਹਨਾਂ ਦੇ ਘਰੇ ਜਾਣ ਦੀ ਲੋੜ ਪਈ ਘਰੇ ਵੀ ਜਾਣਗੇ, ਕਿਉਂਕਿ NRI ਨੂੰ ਕਦੀ ਵੀ ਅੱਖੋਂ ਉਹਲੇ ਨਹੀਂ ਕੀਤਾ ਜਾ ਸਕਦਾ। ਔਰ ਹਲਕਾ ਇੰਚਾਰਜ ਡਾਕਟਰ ਨਵਜੋਤ ਦਹੀਆ ਜੀ ਦੀ ਗੱਲ ਕਰਨਾ ਚਾਹੁੰਦਾ ਵੀ ਜਿਹੜੇ ਤੁਸੀਂ ਚੂਹੇ ਕੀ ਦੇ ਵਿੱਚ ਸੀਵਰੇਜ ਦਾ ਉਦਘਾਟਨ ਕਰਕੇ ਆਏ ਹੋ, ਉਹ ਪੈਸੇ ਤਾਂ MLA Inderjit Kaur Mann ਜੀ ਨੇ ਲਿਆਂਦੇ ਸੀ, ਔਰ ਲਿਆਂਦੇ ਵੀ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਸੀ ਸੁਸ਼ੀਲ ਰਿੰਕੂ ਜੀ, ਉਹਨਾਂ ਨੇ ਉਹ ਪੈਸੇ ਦਿੱਤੇ ਸੀ। ਨਾ ਤਾਂ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਕੋਈ ਪੈਸਾ ਦਿੱਤਾ, ਨਾ ਡਾਕਟਰ ਨਵਜੋਤ ਦਹੀਆ ਜੀ ਦਾ ਉਹਦੇ ਵਿੱਚ ਕੋਈ ਰੋਲ ਸੀ। ਉਹਦੇ ਵਿੱਚ MLA ਸਾਹਿਬ ਨੇ ਕੋਈ ਇੱਦਾਂ ਦੀ ਗੱਲ ਨਹੀਂ ਕੀਤੀ ਵੀ ਮੈਂ ਪੈਸੇ ਤਾਂ ਮੈਂ ਲਿਆਂਦੇ ਆ, ਉਦਘਾਟਨ ਚੰਨੀ ਸਾਹਿਬ ਕਰਦੇ ਆ। ਪਰ ਉਹਨਾਂ ਨੇ ਇਸ ਨਾ ਪ੍ਰੈਸ ਕਾਨਫਰੰਸ ਕੀਤੀ, ਨਾ ਹੀ ਉਹਨਾਂ ਦੇ ਕੋਈ ਸਵਾਲ ਚੱਕੇ।